ਹੋਣਗੇ। ਕਦੀ ਬਾਲਕਾਂ ਨੂੰ ਖੇਲਦੇ ਦੇਖੀਏ ਨਾ ਜੀ, ਬਾਲਕ ਤੇ ਸੰਸਾਰ ਦੇ ਵਿੱਚ ਪਿਆਰਿਓ ਕੋਈ ਅਗਨੀ ਨੂੰ ਹੱਥ ਪਾ ਰਿਹਾ ਹੁੰਦਾ, ਕੋਈ ਸੱਪ ਨਾਲ ਵੀ ਖੇਲਣ ਦਾ ਯਤਨ ਕਰਦਾ। ਬਾਲਕ ਸੁਭਾਅ ਹੈ ਨਾ ਜੀ। ਤੇ ਬਾਲਕ ਸੁਭਾਅ ਕਿੰਨਾ ਹੈਰਾਨ ਹੁੰਦਾ ਵੀ ਜੇ ਉਹਨੂੰ ਛੋਟਾ ਜਿਹਾ ਖਿਡੌਣਾ ਲੈ ਦਿਓ, ਉਹਨੂੰ ਤੇ ਇਹੀ ਹੁੰਦਾ ਨਾ ਵੀ ਇਹ ਖਿਡੌਣਾ ਜਿਹੜਾ ਉਹਦੇ ਹਿਸਾਬ ਦੇ ਨਾਲ ਅਸਲੀ ਆ। ਉਹਨੂੰ ਜਿਵੇਂ ਜਿਵੇਂ ਪਤਾ ਲੱਗਦਾ ਵੀ ਨਹੀਂ ਭਾਈ, ਉਸ ਖਿਡੌਣੇ ਵਿੱਚ ਤੇ ਇਹਨਾਂ ਖਿਡੌਣਿਆਂ ਵਿੱਚ ਬੜਾ ਫਰਕ ਅੰਤਰ ਆ, ਪਰ ਜਿਵੇਂ ਉਹਨੂੰ ਖਿਡੌਣਾ ਦਿੱਤਾ ਜਾਂਦਾ ਉਹ ਵਰਜਦਾ ਹੈ ਨਾ ਜੀ, ਉਹਦੇ ਮੁਤਾਬਕ ਉਹਨੂੰ ਤਸੱਲੀ ਹੁੰਦੀ ਆ ਵੀ ਵਾਕਿਆ ਮੈਂ ਟਰੈਕਟਰ ਮੰਗਿਆ ਤੇ ਮੈਨੂੰ ਟਰੈਕਟਰ ਮਿਲ ਗਿਆ। ਪਰ ਅਜੇ ਪਤਾ ਹੈ ਕਿ ਇਹ ਟਰੈਕਟਰ ਅਸਲੀ ਨਹੀਂ ਆ। ਤੇ ਜਦੋਂ ਪਿਆਰਿਓ ਸਾਨੂੰ ਅਸਲੀ ਵੀ ਮਿਲ ਜਾਂਦਾ ਤੇ ਮਾਲਕ ਜੀ ਕਹਿੰਦੇ ਧਿਆਨ ਰੱਖੀ, ਹੈ ਉਹ ਵੀ ਖਿਡੌਣਾ ਸੀ ਤੇ ਹੈ ਇਹ ਵੀ ਖਿਡੌਣਾ ਹੀ ਆ। ਦੇਖੀ ਕਿਤੇ ਹੁਣ ਇਹ ਅਸਲੀ ਸਮਝ ਕੇ ਇਹਦੇ ਵਿੱਚ ਹੀ ਨਾ ਰੁੱਝ ਕੇ ਕਿਤੇ ਪੱਕਾ ਰਹਿ ਜਾਈਂ ਤੇ ਜਾਣਾ ਇਹ ਵੀ ਸਾਥ ਕੋਈ ਨਹੀਂ, ਇੱਕ ਦਿਨ ਇਹ ਵੀ ਟੁੱਟ ਜਾਣਾ, ਇਹ ਵੀ ਰਹਿ ਜਾਣਾ। ਉਦੋਂ ਛੋਟੀਆਂ ਗੱਡੀਆਂ ਮੰਗਦੇ ਸਾਂ, ਅੱਜ ਵੱਡੀਆਂ ਗੱਡੀਆਂ ਮੰਗਦੇ ਆ, ਖਿਡੌਣਾ ਹੀ ਆ ਨਾ ਜੀ। ਉਦੋਂ ਛੋਟੀਆਂ ਛੋਟੀਆਂ ਬੱਚੀਆਂ ਜਿਹੜੀਆਂ ਪਿਆਰਿਓ ਗੁੱਡੀਆਂ ਦਾ ਖੇਲ ਖੇਲਣਾ, ਤੇ ਅੱਜ ਵੱਡੇ ਹੋ ਗਏ ਤੇ ਵੱਡੀਆਂ ਗੁੱਡੀਆਂ ਦਾ ਖੇਲ ਚੱਲ ਰਿਹਾ ਹੈ, ਤੇ ਇਹ ਵੀ ਖੇਡਾਂ ਹੀ ਆ ਨਾ ਜੀ। ਉਦੋਂ ਛੋਟੇ ਛੋਟੇ ਗੁੱਡੀਆਂ ਗੱਡੀਆਂ ਦੇ ਵਿਆਹ ਕਰਨੇ ਤੇ ਜਾਂ ਛੋਟੇ ਛੋਟੇ ਬਰਤਨ ਬੱਚਿਆਂ ਨੂੰ ਦੇਖੋ ਲੈ ਕੇ ਖੇਡਦੇ ਆ ਬੱਚੇ, ਤੇ ਇੱਥੋਂ ਤੱਕ ਕਹਿ ਰਹੇ ਹੁੰਦੇ ਆ, ਕਹਿੰਦੇ ਵੀ ਤੁਸੀਂ ਸਾਡੇ ਘਰ ਪ੍ਰਾਹੁਣੇ ਆਏ ਹੋ, ਅਸੀਂ ਤੁਹਾਡੇ ਘਰ ਪ੍ਰਾਹੁਣੇ ਆਵਾਂਗੇ। ਪਤਾ ਹੈ ਉਹਨਾਂ ਭਾਂਡਿਆਂ ਵਿੱਚ ਹੈ ਵੀ ਕੁਝ ਨਹੀਂ, ਛੋਟੇ ਛੋਟੇ ਭਾਂਡੇ ਲੈ ਕੇ ਤੇ ਇੱਕ ਦੂਜੇ ਕੋਲ ਬਹਿ ਕੇ ਨਾ ਜੀ ਉਹ ਮੁੱਖ ਨੂੰ ਕੱਪ ਲਾਉਣਗੇ, ਉਹ ਲੱਗਦਾ ਜਿਵੇਂ ਚਾਹ ਪੀ ਰਹੇ ਹੋਣ, ਬੱਚਿਆਂ ਦੀਆਂ ਖੇਡਾਂ। ਤੇ ਉਹਨਾਂ ਦੇ ਘਰ ਆਣ ਕਹਿਣਗੇ ਹੁਣ ਤੁਸੀਂ ਸਾਡੇ ਘਰ ਪ੍ਰਾਹੁਣੇ ਆਏ ਸੀ, ਤੁਹਾਡੇ ਘਰ ਪ੍ਰਾਹੁਣੇ ਆਵਾਂਗੇ। ਫਿਰ ਉਹਨਾਂ ਦੂਜੇ ਪਾਸੇ ਚਲੇ ਜਾਂਦੇ, ਦੂਜੇ ਪਾਸੇ ਵੀ ਉਹ ਖੇਡ ਖੇਡ ਰਹੇ ਹੁੰਦੇ ਆ। ਐਨ ਪੂਰਾ ਬਿਲਕੁਲ ਪ੍ਰੈਕਟੀਕਲ ਤੌਰ ਤੇ ਜਿਵੇਂ ਜਿਵੇਂ ਭੈਣਾਂ ਮਾਤਾਵਾਂ ਵੱਲ, ਆਪਣੇ ਮਾਵਾਂ ਵੱਲ, ਦਾਦੀਆਂ ਵੱਲ ਦੇਖ ਕੇ ਨਾ ਉਸੇ ਤਰ੍ਹਾਂ ਕਹਿਣਗੇ ਵੀ ਚੁੱਲ੍ਹੇ ਤੇ ਆਪ ਬਣਾ ਰਹੇ ਹਾਂ, ਗੈਸ ਤੇ ਆਪ ਬਣਾ ਰਹੇ ਹਾਂ। ਫਿਰ ਨਾਲ ਹੱਥ ਮਾਰ ਮਾਰ ਕੇ ਪ੍ਰਸ਼ਾਦੇ ਵੀ ਤਿਆਰ ਕਰਦੇ, ਸਾਰਾ ਕੁਝ। ਤੇ ਪਤਾ ਵੀ ਆ ਬੱਚਿਆਂ ਨੂੰ ਵੀ ਇਹ ਖੇਲ ਸੱਚ ਨਹੀਂ ਹੈ। ਤੇ ਦੂਜੇ ਪਾਸੇ ਪਿਆਰਿਓ ਅੱਜ ਵੱਡੇ ਬੱਚੇ ਹੋ ਗਏ ਤੇ ਵੱਡੇ ਬੱਚੇ ਵੀ ਅਸੀਂ ਖੇਲਾਂ ਖੇਲਦੇ ਆ ਨਾ ਜੀ, ਹੁਣ ਉਹੀ ਚੱਲ ਰਿਹਾ। ਤੁਸੀਂ ਸਾਡੇ ਘਰ ਪ੍ਰਾਹੁਣੇ ਆਉਂਦੇ ਸੀ, ਤੁਹਾਡੇ ਘਰ ਪ੍ਰਾਹੁਣੇ ਆਉਂਦੇ, ਪ੍ਰਾਹੁਣੇ ਦਾ ਕੰਮ ਉਸੇ ਤਰ੍ਹਾਂ ਹੀ ਚੱਲ ਰਿਹਾ। ਪਰ ਜਿਹੜਾ ਅਸਲ ਸਮਝਣ ਵਾਲੀ ਗਾਥਾ ਸੀ, ਬਾਬੇ ਨੇ ਕਿਹਾ ਸੀ ਜੈਸੇ ਰੈਣ ਪ੍ਰਾਹੁਣੇ ਉੱਠ ਚੱਲ ਸੇ ਪ੍ਰਭਾਤ। ਉਹ ਧਿਆਨ ਨਹੀਂ ਦਿੱਤਾ ਵੀ ਪ੍ਰਾਹੁਣੇ ਆਏ ਸਾਂ ਤੇ ਕਿੰਨਾ ਕਿ ਸਮਾਂ ਟਿਕੇ।
ਤੇ ਇੱਥੇ ਵੀ ਪ੍ਰਾਹੁਣਚਾਰੀ ਆ ਜੀ, ਤੇ ਪ੍ਰਾਹੁਣਚਾਰੀ ਕਿੰਨਾ ਕੀ ਸਮਾਂ ਟਿਕੇ ਰਹਿਣਾ, ਪਰ ਮੱਲਾਂ ਮਾਰ ਕੇ ਬਹਿ ਗਏ। ਇਹ ਖੇਡ ਅਸਲੀ ਸਮਝ ਲਈ। ਬਾਬੇ ਨੇ ਕਿਹਾ ਸੀ ਇਹ ਖੇਡ ਸੱਚੀ ਨਹੀਂ ਆ, ਬਾਜੀਗਰ ਦੀ, ਬਾਜੀਗਰ ਸੱਚਾ ਹੈ। ਪਰ ਅਸੀਂ ਖੇਡ ਦੇ ਵਿੱਚ ਮਸਤ ਹੋ ਗਏ, ਇਹਦੇ ਵਿੱਚ ਹੀ ਹੱਸਦੇ ਰਹੇ, ਇਹਦੇ ਵਿੱਚ ਹੀ ਰੋਂਦੇ ਰਹੇ, ਇਹਦੇ ਵਿੱਚ ਹੀ ਸਮਝਿਆ ਘਾਟਾ ਪੈ ਗਿਆ, ਇਹਦੇ ਵਿੱਚ ਸਮਝਿਆ ਬੜਾ ਲਾਭ ਖੱਟ ਲਿਆ, ਇਹਦੇ ਵਿੱਚ ਹੀ ਕਦੀ ਪਿਆਰਿਓ ਅਸੀਂ ਰੋ ਲਿਆ, ਕਦੀ ਹੱਸ ਲਿਆ, ਕਦੀ ਕਿਸੇ ਨੂੰ ਡਰਾਤਾ, ਕਿਸੇ ਕੋਲੋਂ ਡਰ ਗਏ। ਪਰ ਗੁਰੂ ਪਾਤਸ਼ਾਹ ਮਹਾਰਾਜ ਸਾਹਿਬ ਜੀ ਕਹਿੰਦੇ, ਹੇ ਭਾਈ, ਕਦੀ ਮਾਲਕ ਜੀ ਦੇ ਨਾਮ ਦੇ ਵਿੱਚ, ਭਜਨ ਦੇ ਵਿੱਚ ਜੁੜ ਕਰਕੇ ਦੇਖ, ਐਸੀ ਅਵਸਥਾ ਬਣੇਗੀ ਕਿ ਜੋ ਨਰ ਦੁੱਖ ਮਹਿ ਦੁੱਖ ਨਹੀਂ ਮਾਨੈ, ਸੁਖ ਸਨੇਹ ਵਰ ਭੈ ਨਹੀਂ ਜਾਕੈ, ਕੰਚਨ ਮਾਟੀ ਮਾਨੈ। ਸਾਹਿਬ।